ਮੇਰੀ ਭਰਜਾਈ ਮੇਰੀ ਭਾ ਭਤੀਜੀ ਨੂੰ ਚੜ੍ਹਾ ਰਹੀ ਸੀ ਜੀ ਅਤੇ ਭਤੀਜਾ ਨਾਲ ਚਲਿਆ ਗਿਆ ਅਤੇ ਮੈਂ ਗੇਟ 'ਚ ਖੜ੍ਹੀ ਸੀ ਮੁੰਡੇ ਦੇ ਨਾਲ ਅਤੇ ਭਤੀਜੀ ਨੂੰ ਚੜ੍ਹਾ ਕੇ ਵਾਪਸ ਆਉਣ ਲੱਗੀ, ਵੈਨ ਅੱਗੇ ਬੱਚਾ ਖੇਡ ਰਿਹਾ ਸੀ ਉੱਧਰ ਅਤੇ ਬੱਚੇ ਵੈਨ ਵਾਲੇ ਨੇ ਵੈਨ ਚਲਾ ਤੀ।
ਹੂੰ ਹੂੰ
ਰੌਲਾ ਵੀ ਪਾਇਆ ਵੀ ਰੋਕ ਲਓ, ਰੋਕ ਲਓ, ਰੋਕੀ ਨਹੀਂ ਗਈ ਅਤੇ ਇਹਦੇ ਕਾਰਨ ਆ ਕੇ ਉਹਦੀ ਡੈਥ ਹੋ ਗਈ।
ਕਿੰਨੇ ਕੁ ਸਾਲ ਦਾ ਬੱਚਾ ਸੀ?
ਤਿੰਨ ਸਾਲ ਦਾ ਜੀ।
ਤਿੰਨ ਸਾਲ। ਬੱਚਾ ਪੜ੍ਹਦਾ ਸੀ ਜਾਂ ਮਤਲਬ ਊਂ ਖੇਡ ਰਿਹਾ ਸੀ?
ਨਹੀਂ, ਤਿੰਨ ਹੀ ਸਾਲ ਦਾ ਸੀ, ਖੇਡ ਰਿਹਾ ਸੀ ਜੀ।
ਖੇਡ ਰਿਹਾ ਸੀ।
ਹਾਂਜੀ, ਭਤੀਜੀ ਪੜ੍ਹਦੀ ਸੀ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ ਜਿਹੜਾ ਡਰਾਈਵਰ ਦੇ ਉੱਤੇ ਕਾਰਵਾਈ?
ਕਾਰਵਾਈ ਕਰੀ ਜਾਵੇ ਜੀ, ਕਾਨੂੰਨੀ ਕਰਾ ਕਾਰਵਾਈ ਕਰੀ ਜਾਵੇ, ਇਨਸਾਫ ਮਿਲੇ ਮੇਰੇ ਭਤੀਜੇ ਨੂੰ। ਕੋਈ ਉਹ ਮਾਸੂਮ ਹੈ ਹੈਗਾ।
ਆਪਣੇ ਖਣੇਬਾਦ ਜੀ ਦੀ ਵੈਨ ਦੀ ਵੈਨ ਦੇ ਹੇਠਾਂ ਨੀਚੇ ਆ ਕੇ ਬੱਚਾ ਜੀ ਛੋਟਾ, ਅਤੇ ਸਵੇਰੇ ਸਵੇਰੇ, ਅਤੇ ਉਦੋਂ ਬਾਅਦ ਦੇ ਵਿੱਚ ਬਸ ਬੱਚੇ ਦੀ ਡੈਥ ਹੋ ਗਈ ਜੀ। ਕੰਡਕਟਰ ਕੋਈ ਰੱਖਦੇ ਨਹੀਂ ਹੈਗੇ ਜੀ, ਇਕੱਲਾ ਡਰਾਈਵਰ ਦੀ ਜੀ।
ਹੂੰ
ਇਹਨਾਂ ਨੂੰ ਰੱਖਣਾ ਚਾਹੀਦਾ। ਕੋਈ ਤੇਜ਼ ਵੀ ਵਾਹਵਾ ਆਉਂਦੀਆਂ ਨੇ ਜੀ ਬੱਸ ਵੈਨਾਂ, ਬਹੁਤ ਤੇਜ਼ ਆਉਂਦੀਆਂ ਨੇ ਜੀ, ਨਾ ਦੇਖਣੇ ਅਣਗਹਿਲੀ ਹੈ ਜੀ ਇਹ।
ਹੂੰ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਬਸ ਜਿਹੜੀ ਪਰਿਵਾਰ ਵੱਲੋਂ ਹੋਣੀ ਚਾਹੀਦੀ ਹੈ ਜੀ।
ਅ, ਅੱਜ ਆਪਣੇ ਕੋਲੇ ਇੱਕ ਤਿੰਨ ਸਾਲ ਦੇ ਬੱਚੇ ਦੀ ਐਕਸੀਡੈਂਟ ਹੋਣ ਕਰਕੇ ਮ੍ਰਿਤੂ ਹੋ ਗਈ। ਜਸਕਿਰਤ ਨਾਮ ਦਾ ਬੱਚਾ ਸੀ ਤਿੰਨ ਸਾਲ ਦਾ, ਜਿਹਦੇ ਸਿਰ ਤੇ ਸੱਟ ਲੱਗਣ ਕਰਕੇ ਬੱਚਾ ਮ੍ਰਿਤਕ ਹਾਲਤ ਵਿੱਚ ਹਸਪਤਾਲ ਆਇਆ ਆਪਣੇ ਕੋਲੇ, ਤੇ ਹੁਣ ਆਪਾਂ ਬੱਚੇ ਨੂੰ ਥਾਣੇ ਰੁਕਾ ਭੇਜਤਾ ਤੇ ਮੂਨਕ ਜਾਰੀ ਹੈ ਬੱਚੇ ਦੀ ਲਾਸ਼ ਪੋਸਟਮਾਰਟਮ ਲਈ।
ਹਾਦਸਾ ਕਿਸ ਸਰ, ਹਾਦਸਾ ਕਿਸ ਤਰ੍ਹਾਂ ਹੋਇਆ, ਦੱਸਿਆ ਹੋਵੇ ਜਾਣਕਾਰੀ।
ਇਹ ਸਕੂਲ ਵੈਨ ਦੇ ਵਿੱਚ ਵੱਜਣ ਕਰਕੇ ਦੱਸਿਆ ਜਾ ਰਿਹਾ ਬੱਚੇ ਦੀ ਹਾਲਤ।
ਹਾਂਜੀ, ਸਾਨੂੰ ਅੱਜ ਹਸਪਤਾਲ, ਸਰਕਾਰੀ ਹਸਪਤਾਲ 'ਚੋਂ ਮੈਸੇਜ ਆਇਆ ਸੀਗਾ ਕਿ ਤਿੰਨ ਸਾਲ ਦਾ ਬੱਚਾ ਜਿਹੜਾ ਬਰੋਡ ਡੈਡ ਇੱਥੇ ਉਹਦੀ ਡੈੱਡ ਬੋਡੀ ਆਈ ਹੈ, ਅਤੇ ਉਹਦੇ ਸੰਬੰਧ 'ਚ ਪੜਤਾਲ ਕੀਤੀ ਤਾਂ ਪਤਾ ਲੱਗਿਆ ਵੀ ਸਵੇਰੇ ਅੱਠ ਵਜੇ ਅੱਜ ਉੱਥੋਂ ਸਕੂਲ ਦੇ ਬੱਚਿਆਂ ਸਕੂਲ ਦੇ ਬੱਚਿਆਂ ਨੂੰ ਲੈਣ ਲਈ ਪਿੰਡਾਂ 'ਚ ਬੱਸਾਂ ਆਉਂਦੀਆਂ ਨੇ। ਪਿੰਡ ਖੰਡੇਬਾਦ ਬੱਸ ਆਈ ਸੀ ਬੱਚਿਆਂ ਨੂੰ ਲੈਣ ਲਈ, ਤਾਂ ਧਰਮਿੰਦਰ ਗਿੱਲ ਦੇ ਇੱਕ ਬੇਟੀ ਹੈ, ਉਹ ਉਹਨਾਂ ਨੇ ਚੜ੍ਹਾ ਤੀ ਉਹਦੀ ਮਾਤਾ ਧਰਮਿੰਦਰ ਦੀ ਪਤਨੀ ਗੁਰਮੀਤ ਕੌਰ ਨੇ, ਅਤੇ ਉੱਥੇ ਉਹਦਾ ਬੇਟਾ ਗਲੀ 'ਚ ਖੇਡ ਰਿਹਾ ਸੀਗਾ, ਤਿੰਨ ਸਾਲ ਦਾ ਬੱਚਾ, ਅਤੇ ਬੱਸ ਡਰਾਈਵਰ ਭੋਲਾ ਸਿੰਘ ਹੈ ਅੜਕਵਾਲ ਦਾ, ਉਹਨੇ ਧਿਆਨ ਨਹੀਂ ਦਿੱਤਾ, ਅਣਗਹਿਲੀ ਨਾਲ ਗੱਡੀ ਚਲਾ ਲਈ ਅਤੇ ਉਹ ਬੱਚੇ ਦੇ ਉੱਪਰ ਬੱਸ ਚੜ੍ਹ ਗਈ, ਜਿਹਦੇ ਨਾਲ ਉਹਦੀ ਮੌਕੇ 'ਤੇ ਮੌਤ ਹੋ ਗਈ ਹੈ।
ਸਰ, ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ? ਬੱਚੇ ਦੀ ਡੈੱਡ ਬੋਡੀ ਕਿੱਥੇ ਹੈ ਤੇ ਕੀ ਧਾਰਾ ਲੱਗਦੀਆਂ ਨੇ?
ਹਾਂਜੀ, ਡੈੱਡ ਬੋਡੀ ਅਸੀਂ ਕੇਸ ਦਰਜ ਕਰ ਲਿਆ ਅਤੇ ਡਰਾਈਵਰ ਦੇ ਖਿਲਾਫ ਡੈੱਡ ਬੋਡੀ ਮੂਨਕ ਪਹੁੰਚਾ ਦਿੱਤੀ ਹੈ ਅਤੇ ਉੱਥੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ।
ਧਾਰਾ ਕਿਹੜੀ ਹੈ?
ਇਹ ਧਾਰਾ ਦੋ ਸੌ ਉਨਾਸੀ, ਤਿੰਨ ਸੌ ਚਾਰ ਏ ਆਈ ਪੀ ਸੀ ਤਹਿਤ ਕੇਸ ਦਰਜ ਕੀਤਾ ਅਤੇ ਦੋਸ਼ੀ ਨੂੰ ਅਰੈਸਟ ਕਰਕੇ ਕਾਰਵਾਈ ਕਰ ਰਹੇ ਹਾਂ।
ਸਰ, ਜਿਹੜੀਆਂ ਸਕੂਲ ਦੀਆਂ ਵੈਨਾਂ ਦੇ ਵਿੱਚ ਕਮੀਆਂ ਪੇਸ਼ੀਆਂ ਹੁੰਦੀਆਂ ਹੈਗੀਆਂ, ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਜਿਹੜੀ ਹਦਾਇਤ ਹੈ ਜੀ?
ਅ, ਸਕੂਲਾਂ ਵਾਸਤੇ ਸਪੈਸ਼ਲ ਗਾਈਡਲਾਈਨਸ, ਇੰਸਟਰਕਸ਼ਨ ਗੌਰਮੈਂਟ ਵੱਲੋਂ ਹੈਗੀਆਂ ਨੇਗੀਆਂ ਵੀ ਇਹਨਾਂ ਦੇ ਵਿੱਚ ਕੀ ਕੀ ਚੀਜ਼ਾਂ ਹੋਣੀਆਂ ਜ਼ਰੂਰੀ ਨੇ, ਅਤੇ ਉਹ ਵੀ ਅਸੀਂ ਵੈਰੀਫਾਈ ਕਰਾਂਗੇ ਵੀ ਇਹ ਬ- ਜਿਹੜੀ ਸਕੂਲ ਵੈਨ ਸੀਗੀ, ਇਹਦੇ ਇਹ 'ਚ ਇੰਸਟਰਕਸ਼ਨ ਨੂੰ ਫੋਲੋ ਕੀਤਾ ਜਾ ਰਿਹਾ ਸੀ ਜਾਂ ਨਹੀਂ, ਅਤੇ ਉਹਦੇ ਮੁਤਾਬਕ ਜੇ ਕੋਈ ਕਮੀ ਪਾਈ ਗਈ ਤਾਂ ਸਕੂਲ ਪ੍ਰਬੰਧਕਾਂ ਦੇ ਖਿਲਾਫ ਵੀ ਜਾਂ ਜਿਹੜਾ ਵੀ ਜਾਂ ਡਰਾਈਵਰ ਦੇ ਖਿਲਾਫ ਵੀ ਜੋ ਵੀ ਐਕਸ਼ਨ ਲੈਣਾ ਹੋਊਗਾ, ਉਹ as per rules, as per act ਕਾਰਵਾਈ ਕੀਤੀ ਜਾਵੇਗੀ।